ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੋਹਣ ਸਿੰਘ ਭਕਨਾ ਤੇ ਨਾਲ ਦੇ ਗਦਰੀ ਬਾਬਿਆਂ ਦੀ ਇਹ ਤਸਵੀਰ ਤੁਸੀਂ ਜ਼ਰੂਰ ਹੀ ਕਿਤੇ ਨਾ ਕਿਤੇ ਵੇਖੀ ਹੋਵੇਗੀ। ਇਹ ਤਸਵੀਰ ਉੱਨੀ ਸੌ ਪੰਦਰਾਂ ਨੂੰ ਮੁੰਬਈ ਬੰਦਰਗਾਹ ਤੇ ਖਿੱਚੀ ਗਈ ਸੀ, ਜਦੋਂ ਉਹਨਾਂ ਨੂੰ ਸਮੁੰਦਰ ਦੇ ਰਾਹੀਂ ਕਾਲੇ ਪਾਣੀ ਦੀ ਜੇਲ੍ਹ ਲੈ ਕੇ ਜਾਇਆ ਜਾ ਰਿਹਾ ਸੀ। ਕਾਲਾ ਪਾਣੀ ਇੱਕ ਇਹੋ ਜਿਹਾ ਜੇਲ੍ਹ ਜਿੱਥੇ ਦੀਆਂ ਤਸ਼ੱਦਦਾਂ ਨੂੰ ਵੇਖ ਕੇ ਕੋਈ ਸ਼ੈਤਾਨ ਦੀ ਵੀ ਰੂਹ ਕੰਬ ਜਾਵੇ। ਆਖਿਰਕਾਰ ਇਸ ਜੇਲ੍ਹ ਨੂੰ ਇੰਨਾ ਜ਼ਿਆਦਾ ਖਤਰਨਾਕ ਕਿਉਂ ਮੰਨਿਆ ਜਾਂਦਾ ਸੀ ਤੇ ਇੱਥੇ ਦੇ ਕੈਦੀਆਂ ਤੇ ਕਿਹੋ ਜਿਹਾ ਕਹਿਰ ਢਾਇਆ ਜਾਂਦਾ ਸੀ? ਆਖਿਰਕਾਰ ਜੇਲਰ ਨੇ ਕਿਸ ਗਲਤੀ ਕਰਕੇ ਇੱਕ ਹੀ ਦਿਨ ਦੇ ਵਿੱਚ ਸਤਾਸੀ ਕੈਦੀਆਂ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਸੀ? ਤੇ ਜੇ ਇਹ ਜੇਲ੍ਹ ਇੰਨੀ ਹੀ ਜ਼ਿਆਦਾ ਖਤਰਨਾਕ ਸੀ ਤੇ ਸ਼ੁਰੂਆਤ ਦੇ ਵਿੱਚ ਕੈਦੀ ਇੱਥੇ ਆ ਕੇ ਖੁਸ਼ ਕਿਉਂ ਹੁੰਦੇ ਸੀ? ਕੀ ਇਸ ਜੇਲ੍ਹ ਦੇ ਇਤਿਹਾਸ ਦੇ ਵਿੱਚ ਕੋਈ ਇਹੋ ਜਿਹਾ ਕੈਦੀ ਵੀ ਜੋ ਇਸ ਜੇਲ੍ਹ ਤੋਂ ਭੱਜਣ ਦੇ ਵਿੱਚ ਸਫਲ ਹੋਇਆ? ਅੱਜ ਦੀ ਵੀਡੀਓ 'ਚ ਅਸੀਂ ਜਾਣਾਂਗੇ ਕਾਲੇ ਪਾਣੀ ਦੀ ਉਸ ਖੂਨੀ ਇਤਿਹਾਸ ਬਾਰੇ। ਇਹ ਕਹਾਣੀ ਸ਼ੁਰੂ ਹੁੰਦੀ ਹੈ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ। ਕ੍ਰਾਂਤੀ ਨੂੰ ਠੱਲ ਪਾਉਣ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਫੜੇ ਗਏ ਹੋਏ ਬਾਗੀਆਂ ਨੂੰ ਜਾਂ ਤਾਂ ਫਾਂਸੀ ਤੇ ਚੜਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਸੀ ਜਾਂ ਤਾਂ ਉਹਨਾਂ ਨੂੰ ਤੋਪ ਦੇ ਅੱਗੇ ਖੜਾ ਕਰਕੇ ਉਡਾ ਦਿੱਤਾ ਜਾਂਦਾ ਸੀ। ਪਰ ਹੱਲੇ ਵੀ ਕੈਦੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ ਤੇ ਗੋਰੀ ਸਰਕਾਰ ਚਾਹੁੰਦੀ ਸੀ ਕਿ ਇਹਨਾਂ ਲੋਕਾਂ ਨੂੰ ਇੱਕ ਇਹੋ ਜਿਹੀ ਥਾਂ ਤੇ ਭੇਜਿਆ ਜਾਏ ਜਿੱਥੇ ਇਹ ਕਿਸੇ ਨੂੰ ਵੀ ਮਿਲ ਨਾ ਪਾਣ ਤੇ ਉਹ ਅੱਗੇ ਕਦੇ ਵੀ ਬਗਾਵਤ ਨਾ ਕਰ ਪਾਣ। ਤਾਂ ਇਸ ਕੰਮ ਨੂੰ ਅੰਜਾਮ ਦੇਣ ਲਈ ਚੁਣਿਆ ਗਿਆ ਤਾਂ ਅੰਡੇਮਾਨ ਨਿਕੋਬਾਰ ਆਈਲੈਂਡ ਨੂੰ। ਤਾਂ ਫਿਰ ਅਠਾਰਾਂ ਸੌ ਸਤਵੰਜਾ ਦੇ ਵਿੱਚ ਦੋ ਸੌ ਕੈਦੀਆਂ ਦਾ ਗਰੁੱਪ ਅੰਡੇਮਾਨ ਨਿਕੋਬਾਰ ਆਈਲੈਂਡ ਦੀ ਕੈਪੀਟਲ ਪੋਰਟ ਬਲੇਅਰ ਦੇ ਵਿੱਚ ਸਮੁੰਦਰ ਰਾਹੀਂ ਭੇਜਿਆ ਗਿਆ। ਅਗਲੇ ਹੀ ਸਾਲ ਕੁਝ ਸੱਤ ਸੌ ਕਰ ਕੈਦੀ ਕਰਾਚੀ ਤੋਂ ਇੱਥੇ ਭੇਜੇ ਗਏ। ਇਸ ਜੇਲ੍ਹ ਦੇ ਕੈਦੀਆਂ ਨੇ ਜਾਂ ਤਾਂ ਕੋਈ ਬੜਾ ਹੀ ਖਤਰਨਾਕ ਕੰਮ ਕੀਤਾ ਹੁੰਦਾ ਸੀ ਜਾਂ ਫਿਰ ਉਹ ਕ੍ਰਾਂਤੀਕਾਰੀ ਹੁੰਦੇ। ਸ਼ੁਰੂਆਤ ਦੇ ਵਿੱਚ ਕੈਦੀ ਇੱਥੇ ਘਰਨੁਮਾ ਜੇਲ੍ਹ ਦੇ ਵਿੱਚ ਰੱਖੇ ਜਾਂਦੇ ਤੇ ਭਾਰਤ ਦੇ ਕੈਦੀ ਇੱਥੇ ਜ਼ਿਆਦਾ ਆਜ਼ਾਦੀ ਮਹਿਸੂਸ ਕਰਦੇ ਸੀ। ਐਸੀ ਕਰਕੇ ਭਾਰਤ ਦੇ ਕਈ ਸਾਰੇ ਕੈਦੀ ਇੱਥੇ ਆ ਕੇ ਹੀ ਆਪਣੀ ਸਜ਼ਾ ਪੂਰੀ ਕਰਨਾ ਚਾਹੁੰਦੇ ਸੀ। ਪਰ ਅਠਾਰਾਂ ਸੌ ਨੱਬੇ ਦੇ ਕੋਲ ਇੱਥੇ ਅਪਾਇੰਟ ਹੋਏ ਦੋ ਅਧਿਕਾਰੀਆਂ ਨੂੰ ਇਹ ਗੱਲ ਬਹੁਤ ਜ਼ਿਆਦਾ ਖਟਕਦੀ ਸੀ ਤੇ ਉਹਨਾਂ ਨੇ ਇੱਕ ਰਿਪੋਰਟ ਤਿਆਰ ਕੀਤੀ ਤੇ ਉਸ ਰਿਪੋਰਟ ਨੂੰ ਯੂਕੇ ਗਵਰਨਮੈਂਟ ਕੋਲ ਭੇਜਿਆ ਤੇ ਉਹਨਾਂ ਨੂੰ ਇਹ ਆਖਿਆ ਕਿ ਇੰਨੇ ਜ਼ਿਆਦਾ ਖਤਰਨਾਕ ਕੈਦੀਆਂ ਨੂੰ ਆਮ ਕੈਦੀਆਂ ਦੇ ਨਾਲੋਂ ਜ਼ਿਆਦਾ ਅਧਿਕਾਰ ਤੇ ਆਜ਼ਾਦੀ ਮਿਲ ਰਹੀ ਹੈ, ਜੋ ਇਹਨਾਂ ਨੂੰ ਨਹੀਂ ਲੱਭਣੀ ਚਾਹੀਦੀ, ਸਗੋਂ ਇਹਨਾਂ ਨੂੰ ਤਾਂ ਇਹੋ ਜਿਹੀ ਥਾਂ ਤੇ ਰੱਖਣਾ ਚਾਹੀਦਾ ਹੈ ਕਿ ਉਸ ਜੇਲ੍ਹ ਦਾ ਨਾਮ ਸੁਣ ਕੇ ਹੀ ਇਹਨਾਂ ਸਾਰਿਆਂ ਦੀ ਰੂਹ ਕੰਬ ਜਾਵੇ ਤੇ ਇਹਨਾਂ ਚੋਂ ਕੋਈ ਵੀ ਕੁਛ ਨਾ ਕਰ ਪਾਏ। ਤੇ ਗੋਰੀ ਸਰਕਾਰ ਨੂੰ ਇਹ ਸੁਝਾਅ ਬਹੁਤ ਜ਼ਿਆਦਾ ਪਸੰਦ ਆਇਆ ਤਾਂ ਅਠਾਰਾਂ ਸੌ ਛਿਆਨਵੇਂ ਆਂਦੇ ਆਂਦੇ ਇੱਥੇ ਇੱਕ ਨਵੇਂ ਜੇਲ੍ਹ ਦਾ ਕੰਮ ਸ਼ੁਰੂ ਹੋ ਗਿਆ। ਇਸ ਜੇਲ੍ਹ ਦਾ ਇਨਫਰਾਸਟ੍ਰਕਚਰ ਹੀ ਕੁਝ ਇਸ ਤਰੀਕੇ ਦੇ ਨਾਲ ਬਣਾਇਆ ਗਿਆ ਸੀ ਕਿ ਇੱਥੇ ਦੇ ਕੈਦੀਆਂ ਨੂੰ ਸਰੀਰਕ ਤੇ ਮਾਨਸਿਕ ਰੂਪ ਤੇ ਵੱਧ ਤੋਂ ਵੱਧ ਟੌਰਚਰ ਕੀਤਾ ਜਾ ਸਕੇ। ਜੇਲ੍ਹ ਦੇ ਸੈਂਟਰ ਦੇ ਵਿੱਚ ਸੀ ਇੱਕ ਬਹੁਤ ਵੱਡਾ ਟਾਵਰ, ਜਿਸ ਦੇ ਨਾਲ ਪੂਰੇ ਜੇਲ੍ਹ ਦੇ ਉੱਪਰ ਨਜ਼ਰ ਰੱਖੀ ਜਾ ਸਕਦੀ ਸੀ। ਤੇ ਟਾਵਰ ਦੇ ਚਾਰੋਂ ਪਾਸੇ ਸੀ ਆਕਟੋਪਸ ਦੇ ਵਾਂਗ ਸੱਤ ਵਿੰਗਸ, ਤੇ ਹਰ ਵਿੰਗ ਦੇ ਵਿੱਚ ਤਿੰਨ ਮੰਜ਼ਿਲਾਂ ਹੁੰਦੀਆਂ ਸੀ। ਇਸ ਦੇ ਵਿੱਚ ਪੂਰੇ ਛੇ ਸੌ ਛਿਆਨਵੇਂ ਸੈੱਲ ਬਣੇ ਹੋਏ ਸੀ ਤੇ ਇਸ ਦੇ ਨਾਲ ਹੀ ਇਸ ਨੂੰ ਆਪਣਾ ਨਾਮ ਮਿਲਿਆ Cellular jail. ਇਸ ਦੀਆਂ ਕੰਧਾਂ ਜਾਣਬੁੱਝ ਕੇ ਛੋਟੀਆਂ ਰੱਖੀਆਂ ਗਈਆਂ ਤਾਂ ਕਿ ਜਦੋਂ ਕੈਦੀ ਭੱਜਣ ਦਾ ਸੋਚਣ ਤੇ ਦੂਰ ਦੂਰ ਤੱਕ ਜਦੋਂ ਉਹ ਸਿਰਫ ਪਾਣੀ ਵੇਖਣ ਤਾਂ ਉਹਨਾਂ ਦੀ ਬੇਬਸੀ ਦਾ ਅਹਿਸਾਸ ਉਹਨਾਂ ਨੂੰ ਅੰਦਰੋਂ ਅੰਦਰੀ ਹੀ ਹੋਵੇ। ਕੈਦੀਆਂ ਨੂੰ ਮਾਨਸਿਕ ਰੂਪ ਤੇ ਟੌਰਚਰ ਕਰਨ ਲਈ ਇਸ ਜੇਲ੍ਹ ਦੇ ਸਾਰੇ ਸੈੱਲ ਇੱਕੋ ਤਰਫ ਹੀ ਬਣਾਏ ਗਏ ਸੀ ਤਾਂ ਕਿ ਕੈਦੀ ਇੱਕ ਦੂਸਰੇ ਦੀ ਸ਼ਕਲ ਤੱਕ ਵੀ ਨਾ ਵੇਖ ਪਾਣ। ਚੌਵੀ ਘੰਟੇ ਬੰਦਾ ਸਿਰਫ ਕੰਧਾਂ ਵੇਖ ਵੇਖ ਕੇ ਹੀ ਪਾਗਲ ਹੋ ਜਾਵੇ। ਤੇ ਜੇਕਰ ਉੱਥੇ ਕਦੇ ਕੋਈ ਨਵਾਂ ਕੈਦੀ ਆਂਦਾ ਸੀ ਤੇ ਉਸਦੇ ਸੈੱਲ ਦੇ ਵਿੱਚ ਉਸ ਕਮਰੇ ਦੀ ਚਾਬੀ ਸੁੱਟ ਦਿੱਤੀ ਜਾਂਦੀ ਸੀ ਤਾਂ ਕਿ ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰੇ, ਪਰ ਜੇਕਰ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਸ ਤੋਂ ਕੁੰਡਾ ਹੀ ਨਹੀਂ ਖੁੱਲ੍ਹ ਪਾਉਂਦਾ ਸੀ, ਕਿਉਂਕਿ ਉਹ ਖਾਸ ਤੌਰ ਤੇ ਹੀ ਇੰਨਾ ਜ਼ਿਆਦਾ ਦੂਰ ਬਣਾਇਆ ਗਿਆ ਸੀ ਕਿ ਕੈਦੀ ਦੀ ਬਾਂਹ ਤਾਂ ਉੱਥੇ ਤੱਕ ਪਹੁੰਚ ਪਾਏ ਪਰ ਉਹ ਤਾਲਾ ਨਾ ਖੋਲ੍ਹ ਪਾਏ। ਤੇ ਕੈਦੀ ਕਈ ਕਈ ਰਾਤਾਂ ਤੱਕ ਉੱਥੇ ਇਸ ਚੀਜ਼ ਦੀ ਕੋਸ਼ਿਸ਼ ਕਰਦਿਆਂ ਹੋਇਆਂ ਮਾਨਸਿਕ ਰੂਪ ਦੇ ਨਾਲ ਤੜਫਦਾ ਰਹਿੰਦਾ ਸੀ। ਤੇ ਉਹਨਾਂ ਕੈਦੀਆਂ ਨੂੰ ਦਿਨ ਰਾਤ ਕੋੜਿਆਂ ਦੇ ਨਾਲ ਕੁੱਟਿਆ ਜਾਂਦਾ ਸੀ ਤੇ ਉਹਨਾਂ ਦੇ ਕੋਲੋਂ ਬੈਲਾਂ ਵਾਂਗ ਕੰਮ ਕਰਵਾਇਆ ਜਾਂਦਾ ਸੀ। ਤੇ ਅੰਗਰੇਜ਼ ਕਦੇ ਵੀ ਇੱਕ ਘੰਟਾ ਵਜਾ ਦਿੰਦੇ ਸੀ ਤੇ ਜਦ ਕਦੇ ਵੀ ਉਸ ਘੰਟੇ ਦੀ ਆਵਾਜ਼ ਉਹਨਾਂ ਕੈਦੀਆਂ ਨੂੰ ਸੁਣੇ, ਉਹਨਾਂ ਨੂੰ ਉੱਠਣਾ ਹੀ ਪੈਂਦਾ ਸੀ। ਜੇਕਰ ਉਹ ਨਹੀਂ ਉੱਠਦੇ ਤਾਂ ਉਹਨਾਂ ਦਾ ਸਵਾਗਤ ਕੋੜਿਆਂ ਦੇ ਨਾਲ ਕੀਤਾ ਜਾਂਦਾ ਸੀ। ਤੇ ਸੱਤ ਸੌ ਕੈਦੀਆਂ ਲਈ ਫਰੈਸ਼ ਹੋਣ ਦਾ ਸਮਾਂ ਫਿਕਸ ਕੀਤਾ ਗਿਆ ਸੀ ਤੇ ਉਹ ਸਿਰਫ ਇੱਕ ਘੰਟਾ ਸੀ। ਗਿਣਤੀ ਦੇ ਹਿਸਾਬ ਨਾਲ ਥਾਂ ਬਹੁਤ ਜ਼ਿਆਦਾ ਘੱਟ ਸੀ, ਪਰ ਜੇਕਰ ਕੋਈ ਵੀ ਕੈਦੀ ਇੱਕ ਮਿੰਟ ਵੀ ਵੱਧ ਲਾ ਦਿੰਦਾ ਤਾਂ ਉਹਨੂੰ ਕੋੜੇ ਪੈਂਦੇ ਸੀ। ਨਹਾਉਣ ਦਾ ਤਾਂ ਨਾਮ ਲੈਣਾ ਵੀ ਉੱਥੇ ਗੁਨਾਹ ਸੀ। ਤਿੰਨ ਚਾਰ ਮਹੀਨਿਆਂ ਦੇ ਬਾਅਦ ਉਹਨਾਂ ਸਾਰਿਆਂ ਕੈਦੀਆਂ ਨੂੰ ਬੈਲਾਂ ਵਾਂਗ ਇਕੱਠੇ ਕਰਕੇ ਉਹਨਾਂ ਦੇ ਉੱਪਰ ਪਾਣੀ ਸੁੱਟ ਦਿੱਤਾ ਜਾਂਦਾ ਸੀ ਤੇ ਇਹ ਨਾਮ ਦਿੱਤਾ ਜਾਂਦਾ ਸੀ ਕਿ ਉਹਨਾਂ ਨੂੰ ਨਵ੍ਹਾ ਦਿੱਤਾ ਗਿਆ ਹੈ। ਜਿਹੜਾ ਪਾਣੀ ਉਹਨਾਂ ਨੂੰ ਪੀਣ ਵਾਸਤੇ ਮਿਲਦਾ ਸੀ ਉਸ ਦੇ ਨਾਲ ਕੋਈ ਪੈਰ ਵੀ ਨਾ ਧੋਵੇ। ਤੇ ਛੱਪੜ ਵਾਂਗ ਹਰੇ ਪਾਣੀ ਦੇ ਵਿੱਚ ਉਹ ਕੁਝ ਪੱਤੇ ਉਬਾਲ ਕੇ ਉਹਨਾਂ ਨੂੰ ਦੇ ਦਿੰਦੇ ਸੀ ਤੇ ਨਾਲ ਉਹਨਾਂ ਨੂੰ ਮਿਲਦੀ ਸੀ ਕੀੜਿਆਂ ਵਾਲੀ ਦਾਲ, ਤੇ ਉਹ ਕਈ ਵਾਰ ਉਹਨਾਂ ਨੂੰ ਮਿਲਦੇ ਸੀ ਚੌਲ ਜਿਸ ਦੇ ਵਿੱਚ ਇੰਨੇ ਜ਼ਿਆਦਾ ਕੀੜੇ ਤੇ ਕੰਕਰ ਹੁੰਦੇ ਸੀ ਕਿ ਕੋਈ ਇਨਸਾਨ ਉਸ ਨੂੰ ਖਾ ਵੀ ਨਾ ਪਾਏ। ਕੰਮ ਕਰਦੇ ਹੋਇਆਂ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ ਹੁੰਦੀਆਂ ਸੀ ਤੇ ਉਹ ਸਿਰ ਤੋਂ ਲੈ ਕੇ ਪੈਰ ਤੱਕ ਜੰਜੀਰਾਂ ਦੇ ਨਾਲ ਜਕੜੇ ਹੁੰਦੇ ਸੀ। ਐਸੀ ਹਾਲਤ ਦੇ ਵਿੱਚ ਉਹਨਾਂ ਨੂੰ ਦਰਖਤਾਂ ਦੀ ਕਟਾਈ ਤੇ ਇਹੋ ਜਿਹੇ ਕਈ ਸਾਰੇ ਮਜ਼ਦੂਰਾਂ ਵਰਗੇ ਕੰਮ ਕਰਨੇ ਪੈਂਦੇ ਸੀ। ਆਜ਼ਾਦੀ ਦੀ ਲੜਾਈ ਲੜਨ ਵਾਲੇ ਸੂਰਮਿਆਂ ਵਾਸਤੇ ਤਾਂ ਇੱਕ ਹੋਰ ਹੀ ਪ੍ਰਬੰਧ ਸੀ। ਇੱਕ ਕੋਹਲੂ ਉੱਥੇ ਰੱਖਿਆ ਹੋਇਆ ਹੈ, ਪਰ ਉੱਥੇ ਇੱਕ ਬਲਦ ਨਹੀਂ ਹੈ। ਉਸ ਬਲਦ ਦਾ ਕੰਮ ਕਰਨਾ ਹੈ ਉਹਨਾਂ ਸਾਰੇ ਕੈਦੀਆਂ ਨੇ। ਵੀਰ ਸਾਵਰਕਰ ਆਪਣੀ ਕਿਤਾਬ ਦੇ ਵਿੱਚ ਲਿਖਦੇ ਹਨ ਕਿ ਸਿਰਫ ਵੀਹ ਚੱਕਰਾਂ ਦੇ ਵਿੱਚ ਹੀ ਕੋਈ ਹੱਟਾ ਕੱਟਾ ਇਨਸਾਨ ਵੀ ਉੱਥੇ ਚੱਕਰ ਖਾ ਕੇ ਡਿੱਗ ਜਾਂਦਾ ਸੀ ਤੇ ਉਸ ਕੋਲੂ ਨੂੰ ਪੂਰਾ ਦਿਨ ਤੱਕ ਚਲਾਉਣਾ ਪੈਂਦਾ ਸੀ। ਉਸਦੇ ਵਿੱਚ ਸਿਰਫ ਇੱਕ ਬ੍ਰੇਕ ਮਿਲਦਾ ਸੀ, ਉਹ ਵੀ ਸ਼ਾਮ ਦੇ ਖਾਣੇ ਦਾ। ਪਿਸ਼ਾਬ ਕਰਨ ਲਈ ਵੀ ਅੱਡ ਤੋਂ ਬ੍ਰੇਕ ਨਹੀਂ ਦਿੱਤਾ ਜਾਂਦਾ ਸੀ। ਉੱਥੇ ਦੀ ਹਾਲਤ ਤਾਂ ਇੰਨੀ ਜ਼ਿਆਦਾ ਮਾੜੀ ਸੀ ਕਿ ਜੇਕਰ ਤੁਸੀਂ ਕਿਸੇ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ ਜਾਂ ਫਿਰ ਕਿਸੇ ਨੂੰ ਕੋਈ ਇਸ਼ਾਰਾ ਤੱਕ ਕਰੋ ਤਾਂ ਤੁਹਾਨੂੰ ਇੰਨਾ ਜ਼ਿਆਦਾ ਕੁੱਟਿਆ ਜਾਂਦਾ ਸੀ ਕਿ ਤੁਹਾਡੀ ਪਿੱਛੇ ਦੀ ਖਾਲ ਉਧੜਨ ਲੱਗ ਜਾਂਦੀ ਸੀ। ਹਾਲਾਂਕਿ ਦਿਨ ਇੱਥੇ ਹੀ ਖਤਮ ਨਹੀਂ ਹੁੰਦਾ। ਇਸ ਤੋਂ ਬਾਅਦ ਕੰਮ ਹੁੰਦਾ ਸੀ ਨਾਰੀਅਲ ਛਿੱਲਣ ਦਾ। ਇਸ ਦੇ ਨਾਲ ਨਾਰੀਅਲਾਂ ਨੂੰ ਹਥੌੜੇ ਦੇ ਨਾਲ ਕੁੱਟਣ ਦਾ ਤਰੀਕਾ ਵਰਤਿਆ ਜਾਂਦਾ ਸੀ ਤੇ ਜੇਕਰ ਹੱਲੇ ਵੀ ਕਿਸੇ ਨੂੰ ਕੁਝ ਨਹੀਂ ਹੋਇਆ ਤਾਂ ਉਹਨਾਂ ਲਈ ਇੱਕ ਹੋਰ ਕੰਮ ਹੁੰਦਾ ਸੀ। ਪੁਰਾਣੀਆਂ ਰੱਸੀਆਂ ਨੂੰ ਘਸਾ ਕੇ ਉਹਨਾਂ ਦੇ ਇੱਕ ਇੱਕ ਧਾਗੇ ਨੂੰ ਵੱਖ ਕਰਨਾ ਪੈਂਦਾ ਸੀ, ਉਦੋਂ ਤੱਕ ਜਦੋਂ ਤੱਕ ਹੱਥਾਂ 'ਚੋਂ ਲਹੂ ਨਾ ਨਿਕਲਣ ਲੱਗ ਜਾਵੇ। ਹਰ ਦਿਨ ਦਾ ਇੱਕ ਅਲੱਗ-ਅਲੱਗ ਟਾਰਗੇਟ ਹੁੰਦਾ ਸੀ, ਜਿਵੇਂ ਕਿ ਕੋਲੂ 'ਚੋਂ ਵੀਹ ਲੀਟਰ ਤੇਲ ਤੇ ਉਹਨਾਂ ਨੂੰ ਤਿੰਨ ਹਜ਼ਾਰ ਨਾਰੀਅਲ ਛਿੱਲਣੇ ਪੈਂਦੇ ਸੀ ਤੇ ਜੇਕਰ ਉਹ ਆਪਣਾ ਟਾਰਗੇਟ ਨਾ ਪੂਰਾ ਕਰ ਪਾਉਂਦੇ ਤਾਂ ਉਹਨਾਂ ਨੂੰ ਕੰਧ ਦੇ ਨਾਲ ਇੱਕ ਲੱਗੇ ਹੋਏ ਸਰੀਏ ਦੇ ਉੱਪਰ ਲਟਕਾ ਦਿੰਦੇ ਸੀ। ਪਹਿਲੀ ਵਾਰ ਤਿੰਨ ਦਿਨ ਲਈ ਤਾਂ ਦੂਜੀ ਵਾਰ ਦਸ ਦਿਨਾਂ ਲਈ। ਦੋਨੋਂ ਪੈਰਾਂ ਦੇ ਵਿੱਚ ਇੱਕ ਡੰਡਾ ਲਾ ਦਿੱਤਾ ਜਾਂਦਾ ਸੀ ਤਾਂ ਕਿ ਦੋਨੋਂ ਪੈਰ ਫੈਲੇ ਰਹਿਣ। ਜੂਨ ਦੀ ਗਰਮੀ ਹੋਵੇ ਜਾਂ ਫਿਰ ਦਸੰਬਰ ਦੀ ਠੰਡ, ਕੈਦੀ ਦੇ ਨਾਲ ਸਿਰਫ ਉਸਦਾ ਠੰਡਾ ਫਰਸ਼ ਹੀ ਹੁੰਦਾ ਸੀ। ਕੈਦੀ ਇੰਨੇ ਜ਼ਿਆਦਾ ਥੱਕ ਟੁੱਟ ਜਾਂਦੇ ਸੀ ਕਿ ਉਹਨਾਂ ਨੂੰ ਉਸ ਹਾਲਾਤ ਦੇ ਵਿੱਚ ਨੀਂਦ ਆ ਵੀ ਜਾਂਦੀ ਸੀ। ਇਸ ਤੋਂ ਬਾਅਦ ਅਗਲਾ ਦਿਨ ਸ਼ੁਰੂ ਹੁੰਦਾ ਸੀ ਠੀਕ ਉਹੋ ਜਿਹਾ ਹੀ ਜਿਹੋ ਜਿਹਾ ਪਿਛਲਾ ਦਿਨ ਹੁੰਦਾ ਸੀ। ਉੱਨੀ ਸੌ ਬੱਤੀ ਦੇ ਵਿੱਚ ਚਟਗ੍ਰਾਮ ਆਰਮ ਰੋਬਰੀ ਦੇ ਕੇਸ ਦੇ ਵਿੱਚ ਤਿੰਨ ਸੌ ਤੋਂ ਵੱਧ ਕ੍ਰਾਂਤੀਕਾਰੀ ਇੱਥੇ ਭੇਜੇ ਗਏ ਸੀ ਤੇ ਪੰਦਰਾਂ ਅਗਸਤ ਨੂੰ ਇਹਨਾਂ ਸਾਰਿਆਂ ਨੇ ਹੀ ਤੇ ਹੋਰ ਸਾਰੇ ਕ੍ਰਾਂਤੀਕਾਰੀਆਂ ਨੇ ਇਕੱਠੇ ਮਿਲ ਕੇ ਹੋਰ ਅਧਿਕਾਰੀਆਂ ਲਈ ਇੱਥੇ ਭੁੱਖ ਹੜਤਾਲ ਕਰ ਦਿੱਤੀ। ਕਈ ਮਹੀਨਿਆਂ ਤੱਕ ਚੱਲ ਰਹੀ ਹੋਈ ਇਸ ਭੁੱਖ ਹੜਤਾਲ ਦੀ ਗੱਲ ਜਦ ਭਾਰਤ ਦੇ ਵਿੱਚ ਪੁੱਜਦੀ ਹੈ ਤਾਂ ਉੱਥੇ ਵੀ ਕਈ ਸਾਰੇ ਲੋਕ ਇਹਨਾਂ ਦੀ ਸਪੋਰਟ ਦੇ ਵਿੱਚ ਆਉਂਦੇ ਨੇ। ਗਾਂਧੀ ਤੇ ਰਵਿੰਦਰਨਾਥ ਟੈਗੋਰ ਨੇ ਕਾਂਗਰਸ ਦੀ ਵਰਕਿੰਗ ਕਮੇਟੀ ਨੂੰ ਇਸ ਚੀਜ਼ ਬਾਰੇ ਇੱਕ ਪੱਤਰ ਵੀ ਲਿਖਿਆ। ਇਸ ਤੋਂ ਬਾਅਦ ਕਾਂਗਰਸ ਨੇ ਵੀ ਇਸ ਮੁੱਦੇ ਬਾਰੇ ਆਵਾਜ਼ ਉਠਾਈ। ਕਈ ਸਮੇਂ ਤੱਕ ਚੱਲ ਰਹੀ ਹੋਈ ਇਸ ਕਾਨਫਰੰਸ ਤੋਂ ਬਾਅਦ ਇਹ ਡਿਸੀਜਨ ਲਿੱਤਾ ਜਾਂਦਾ ਹੈ ਕਿ ਉੱਥੇ ਦੇ ਵਾਲੇ ਕੈਦੀਆਂ ਨੂੰ ਇੰਡੀਆ ਦੇ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਏਗਾ। ਪਰ ਇਸ ਜੇਲ੍ਹ ਦੀ ਕਹਾਣੀ ਇੱਥੇ ਹੀ ਨਹੀਂ ਮੁੱਕਦੀ। ਸੈਕਿੰਡ ਵਰਲਡ ਵਾਰ ਦੇ ਦੌਰਾਨ ਜਾਪਾਨ ਦੀ ਫੌਜ ਨੇ ਇੱਥੇ ਕਬਜ਼ਾ ਕਰਕੇ ਬ੍ਰਿਟਿਸ਼ ਫੌਜ ਦੇ ਕੈਦੀਆਂ ਨੂੰ ਪੰਜ ਸਾਲਾਂ ਤੱਕ ਇੱਥੇ ਹੀ ਰੱਖਿਆ। ਉਹਨਾਂ ਤੇ ਉਸੇ ਤਰੀਕੇ ਦੇ ਨਾਲ ਤਸ਼ੱਦਦ ਢਾਈ ਜਿਸ ਤਰੀਕੇ ਦੇ ਨਾਲ ਅੰਗਰੇਜ਼ ਭਾਰਤੀਆਂ ਦੇ ਉੱਪਰ ਢਾਉਂਦੇ ਹੁੰਦੇ ਸੀ। ਜਾਪਾਨੀਆਂ ਨੇ ਇਸ ਦੀਆਂ ਦੋ ਵਿੰਗਾਂ ਢਾਹ ਕੇ ਉਸ ਨੂੰ ਆਪਣੇ ਬੰਕਰ ਬਣਾਉਣ ਲਈ ਇਸਤੇਮਾਲ ਕੀਤਾ। ਆਜ਼ਾਦੀ ਤੋਂ ਬਾਅਦ ਵੀ ਇਸ ਦੀਆਂ ਦੋ ਇਮਾਰਤਾਂ ਢਾਹ ਦਿੱਤੀਆਂ ਗਈਆਂ। ਉਸ ਥਾਂ ਦੇ ਉੱਪਰ ਅੰਡੇਮਾਨ ਦੀ ਆਮ ਜਨਤਾ ਲਈ ਇੱਕ ਪੰਜ ਸੌ ਬੈੱਡ ਦਾ ਹਸਪਤਾਲ ਬਣਾਇਆ ਗਿਆ। ਪਰ ਭਾਰਤੀ ਇਸ ਚੀਜ਼ ਤੋਂ ਖੁਸ਼ ਨਹੀਂ ਸੀ ਜਿਸ ਤਰੀਕੇ ਦੇ ਨਾਲ ਇਸ ਦੇ ਅੰਦਰ ਤੋੜ-ਫੋੜ ਕੀਤੀ ਜਾਂਦੀ ਹੈ, ਤਾਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੇ ਇਸ ਨੂੰ ਰਾਸ਼ਟਰੀ ਸਮਾਰਕ ਦਾ ਦਰਜਾ ਦੇ ਦਿੱਤਾ। ਜਾਂਦੇ ਜਾਂਦੇ ਇਸ ਜੇਲ੍ਹ ਦੇ ਬਾਰੇ ਇੱਕ ਹੋਰ ਰੋਚਕ ਇਤਿਹਾਸ ਸਾਂਝਾ ਕਰ ਜਾਂਦੇ ਹਾਂ। ਇਹ ਦੱਸਿਆ ਜਾਂਦਾ ਹੈ ਕਿ ਇਸ ਜੇਲ੍ਹ ਚੋਂ ਕਦੇ ਵੀ ਕੋਈ ਕੈਦੀ ਭੱਜ ਨਹੀਂ ਪਾਇਆ, ਪਰ ਇਹ ਗੱਲ ਗਲਤ ਹੈ। ਅਠਾਰਾਂ ਸੌ ਅਠਾਹਠ ਦੇ ਵਿੱਚ ਦੋ ਸੌ ਅਠਾਹਠ ਕੈਦੀਆਂ ਨੇ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਉਹ ਸਾਰੇ ਹੀ ਫੜੇ ਗਏ ਤੇ ਉਸ ਸਮੇਂ ਦੇ ਜੇਲਰ ਨੇ ਸਤਾਸੀ ਕੈਦੀਆਂ ਨੂੰ ਇਕੱਠੇ ਹੀ ਇੱਕ ਦਿਨ ਦੇ ਵਿੱਚ ਹੀ ਫਾਂਸੀ ਤੇ ਲਮਕਾ ਦਿੱਤਾ। ਪਰ ਇੱਕ ਲੇਖ ਸਰਵਾਈਵਰ ਆਫ ਆਰ ਹੈਲ ਦੇ ਵਿੱਚ ਇੱਕ ਜ਼ਿਕਰ ਮਿਲਦਾ ਹੈ, ਮਹਿਤਾਬ ਤੇ ਛੋਟੂ ਨਾਮ ਦੇ ਦੋ ਕੈਦੀ ਲੱਕੜ ਦੀ ਬੋਟ ਬਣਾ ਕੇ ਇੱਥੋਂ ਭੱਜਣ ਤੋਂ ਕਾਮਯਾਬ ਹੋਏ ਤੇ ਉਹ ਬੰਗਾਲ ਦੀ ਖਾੜੀ ਤੱਕ ਪੁੱਜ ਵੀ ਗਏ ਸੀ, ਜਿੱਥੇ ਉਹਨਾਂ ਨੂੰ ਇੱਕ ਬ੍ਰਿਟਿਸ਼ ਸ਼ਿਪ ਮਿਲੀ। ਉਹਨਾਂ ਨੇ ਇਹ ਬਹਾਨਾ ਬਣਾਇਆ ਕਿ ਅਸੀਂ ਮਛੁਆਰੇ ਹਾਂ ਤੇ ਸਾਡੀ ਨਾਵ ਡੁੱਬ ਗਈ ਹੈ, ਤੇ ਫਿਰ ਉਸੇ ਜਹਾਜ਼ ਦੇ ਵਿੱਚ ਬੈਠ ਜਾਂਦੇ ਨੇ ਤੇ ਉਹਨਾਂ ਨੂੰ ਲੰਡਨ ਲੈ ਕੇ ਜਾਇਆ ਗਿਆ ਤੇ ਉਹਨਾਂ ਦੇ ਰਹਿਣ ਲਈ ਉਹਨਾਂ ਨੂੰ ਇੱਕ ਕਮਰਾ ਵੀ ਦਿੱਤਾ ਗਿਆ ਸੀ। ਪਰ ਬਦਕਿਸਮਤੀ ਇਹ ਰਹੀ ਕਿ ਉਹਨਾਂ ਦੀ ਸਟੋਰੀ ਛਾਪਣ ਲਈ ਇੱਕ ਅੰਗਰੇਜ਼ ਰਿਪੋਰਟਰ ਨੇ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਤੇ ਉਸ ਨੂੰ ਨਿਊਜ਼ਪੇਪਰ ਦੇ ਉੱਪਰ ਲਾ ਦਿੱਤਾ, ਜਿਸ ਤੋਂ ਬਾਅਦ ਇਹਨਾਂ ਦੀ ਸ਼ਨਾਖਤ ਹੋ ਗਈ ਤੇ ਇਹਨਾਂ ਨੂੰ ਕਈ ਸਾਰੇ ਦਿਨ ਕੁੱਟਣ ਤੋਂ ਬਾਅਦ ਫਿਰ ਤੋਂ Cellular jail ਦੇ ਵਿੱਚ ਜਾਂ ਫਿਰ ਕਾਲਾ ਪਾਣੀ ਦੇ ਵਿੱਚ ਭੇਜ ਦਿੱਤਾ ਗਿਆ। ਇਹ ਸੀ ਉਸ ਦਰਦਨਾਕ ਜੇਲ੍ਹ ਦਾ ਇਤਿਹਾਸ, ਜਿੱਥੇ ਸਾਡੇ ਅਣਗਿਣਤ ਸੂਰਮਿਆਂ ਨੇ ਭਾਰਤ ਦੀ ਆਜ਼ਾਦੀ ਲਈ ਆਪਣੀ ਲੜਾਈ ਲੜੀ। ਤੇ ਜੇਕਰ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਏ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।